U K ਦੀ charity regulator committee Charity Commission ਨੇ ਐਲਾਨ ਕੀਤਾ ਹੈ ਕਿ Slough ਸਥਿਤ Gurdwara Sri Guru Singh Sabha ਵਿਖੇ ਖਾਲਿਸਤਾਨੀ ਸ਼ਬਦ ਵਾਲੇ ਬੋਰਡ ਜਾਂ ਫਿਰ ਬੈਨਰ ਲਗਾਉਣਾ ਚੈਰਿਟੀ ਸੰਸਥਾਵਾਂ ਦੇ ਸਿਆਸੀ ਨਿਯਮਾਂ ਦੀ ਉਲੰਘਣਾ ਨਹੀਂ ਹੈ। ਇਹ ਫੈਸਲਾ ਗੁਰਦੁਆਰੇ ਦੀ ਪ੍ਰਬੰਧਕੀ ਜਾਂਚ ਦੇ ਦੌਰਾਨ ਲਿਆ ਗਿਆ, ਜੋ ਕਿ ਕਈ ਸਾਲਾਂ ਤੋਂ ਜਾਰੀ ਸੀ। ਕਮਿਸ਼ਨ ਨੇ ਸਪਸ਼ਟ ਕਰ ਦਿੱਤਾ ਹੈ ਕਿ ਇਨ੍ਹਾਂ ਬੋਰਡਸ ਦੇ ਵਿੱਚ ਵੱਖਵਾਦੀ ਸੁਨੇਹੇ ਨਹੀਂ ਸਨ ਅਤੇ ਇਹ ਗੁਰਦੁਆਰੇ ਦੇ ਧਾਰਮਿਕ ਉਦੇਸ਼ਾਂ ਦੇ ਨਾਲ ਮੇਲ ਖਾਂਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. U K ਦੇ Gurdwara Sri Guru Singh Sabha, ਜੋ ਕਿ ਦੱਖਣ ਪੂਰਬੀ ਇੰਗਲੈਂਡ ਦੇ ਬਰਕਸ਼ਾਇਰ ਕਾਉਂਟੀ ਦੇ ਵਿੱਚ ਸਥਿਤ ਹੈ, ਕਈ ਸਾਲਾਂ ਤੋਂ ਚੈਰਿਟੀ ਕਮਿਸ਼ਨ ਦੇ ਜਾਂਚ ਦੇ ਘੇਰੇ ਵਿੱਚ ਸੀ। ਦੋ ਹਜ਼ਾਰ ਉੱਨੀ ਵਿੱਚ ਭਾਰਤੀ ਪੱਤਰਕਾਰ ਲਵੀਨਾ ਟੰਡਨ, ਜੋ ਕਿ ਇੰਡੀਆ ਟੁਡੇ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੇ ਗੁਰਦੁਆਰੇ ਦੇ ਮੁੱਖ ਹਾਲ ਦੇ ਵਿੱਚ ਖਾਲਿਸਤਾਨੀ ਸ਼ਬਦ ਵਾਲੇ ਦੋ ਵੱਡੇ ਬੈਨਰ ਦੇਖੇ ਅਤੇ ਇਸ ਦੀ ਸ਼ਿਕਾਇਤ ਚੈਰਿਟੀ ਕਮਿਸ਼ਨ ਨੂੰ ਕੀਤੀ ਗਈ। ਉਸ ਦਾ ਦਾਅਵਾ ਸੀ ਕਿ ਇਹ ਬੈਨਰ ਸਿਆਸੀ ਉਦੇਸ਼ਾਂ ਨੂੰ ਉਤਸ਼ਾਹਿਤ ਕਰਦੇ ਨੇ, ਜੋ ਕਿ ਯੂਕੇ ਦੇ ਚੈਰਿਟੀ ਕਾਨੂੰਨ ਦੀ ਉਲੰਘਣਾ ਹੈ। ਇਸ ਸ਼ਿਕਾਇਤ ਤੋਂ ਬਾਅਦ ਕਮਿਸ਼ਨ ਨੇ ਗੁਰਦੁਆਰੇ ਦੀ ਪ੍ਰਬੰਧਕੀ ਨਿਗਰਾਨੀ ਸ਼ੁਰੂ ਕਰ ਦਿੱਤੀ, ਜਿਸ ਦੇ ਵਿੱਚ ਖਾਲਿਸਤਾਨੀ ਬੈਨਰਾਂ ਦਾ ਮੁੱਦਾ ਵੀ ਸ਼ਾਮਿਲ ਸੀ। ਚੈਰਿਟੀ ਕਮਿਸ਼ਨ ਨੇ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਗੁਰਦੁਆਰੇ ਦੇ ਟਰਸਟੀਆਂ ਨੂੰ ਅਲਟੀਮੇਟਮ ਜਾਰੀ ਕਰਕੇ ਦਸ ਮਾਰਚ ਦੋ ਹਜ਼ਾਰ ਪੱਚੀ ਤੱਕ ਇਹ ਬੈਨਰ ਹਟਾਉਣ ਦਾ ਹੁਕਮ ਜਾਰੀ ਕੀਤਾ ਸੀ। ਜੇਕਰ ਹੁਕਮ ਨਾ ਮੰਨਿਆ ਤਾਂ ਪ੍ਰਬੰਧਕੀ ਗਲਤੀ ਜਾਂ ਫਿਰ ਕੁਪ੍ਰਬੰਧਨ ਦਾ ਮਾਮਲਾ ਸਮਝਿਆ ਜਾਵੇਗਾ। ਇਸ ਦਾ ਸਿੱਖ ਭਾਈਚਾਰੇ ਨੇ ਸਖਤ ਵਿਰੋਧ ਕੀਤਾ ਅਤੇ Sikh Federation UK ਸਣੇ ਕਈ ਸਿੱਖ ਸੰਗਠਨਾਂ ਨੇ ਇਸ ਨੂੰ ਧਾਰਮਿਕ ਅਤੇ ਸੱਭਿਆਚਾਰਕ ਮੁੱਦੇ ਦੇ ਵਜੋਂ ਉਠਾਇਆ। ਚੈਰਿਟੀ ਕਮਿਸ਼ਨ ਨੇ ਆਪਣੀ ਜਾਂਚ ਦੇ ਦੌਰਾਨ ਸਿੱਖ ਭਾਈਚਾਰੇ ਦੇ ਨੁਮਾਇੰਦਿਆਂ ਅਤੇ ਹੋਰ ਸਟੇਕ ਹੋਲਡਰਸ ਦੇ ਨਾਲ ਸਲਾਹ ਮਸ਼ਵਰਾ ਕੀਤਾ। ਕਮਿਸ਼ਨ ਦੇ ਇੱਕ ਬੁਲਾਰੇ ਨੇ ਕਿਹਾ ਕਿ Gurdwara Sri Guru Singh Sabha Slough ਬਾਰੇ ਕਈ ਪ੍ਰਬੰਧਕੀ ਮੁੱਦਿਆਂ ਦੀ ਸ਼ਿਕਾਇਤਾਂ ਮਿਲਣ ਤੋਂ ਬਾਅਦ ਅਸੀਂ ਇੱਕ ਨਿਯਮਿਤ ਜਾਂਚ ਸ਼ੁਰੂ ਕੀਤੀ। ਖਾਲਿਸਤਾਨੀ ਬੋਰਡ ਦਾ ਮੁੱਦਾ ਇੱਕ ਗੁੰਝਲਦਾਰ ਤੇ ਸੰਵੇਦਨਸ਼ੀਲ ਮਾਮਲਾ ਸੀ। ਸਬੂਤਾਂ ਦੀ ਡੂੰਘੀ ਜਾਂਚ ਤੇ ਸਲਾਹ ਮਸ਼ਵਰੇ ਤੋਂ ਬਾਅਦ ਅਸੀਂ ਇਹ ਸਿੱਟਾ ਕੱਢਿਆ ਕਿ ਇਹ ਬੋਰਡ ਲਗਾਉਣਾ ਚੈਰਿਟੀ ਦੇ ਸਿਆਸੀ ਅਤੇ ਪ੍ਰਚਾਰ ਸੰਬੰਧੀ ਦਿਸ਼ਾ ਨਿਰਦੇਸ਼ਾਂ ਦੀ ਉਲੰਘਣਾ ਨਹੀਂ ਹੈ। ਕਮਿਸ਼ਨ ਨੇ ਇੱਥੇ ਸਪਸ਼ਟ ਕੀਤਾ ਕਿ ਯੂਕੇ ਦੇ ਚੈਰਿਟੀ ਕਾਨੂੰਨ ਦੇ ਮੁਤਾਬਿਕ ਦਾਨ ਲੈਣ ਵਾਲੀਆਂ ਸੰਸਥਾਵਾਂ ਨੂੰ ਆਪਣੇ ਸਿਆਸੀ ਵਿਚਾਰ ਜਾਂ ਫਿਰ ਪ੍ਰਚਾਰ ਦੀ ਇਜਾਜ਼ਤ ਹੈ, ਪਰ ਇਹ ਉਹਨਾਂ ਦੇ ਧਾਰਮਿਕ ਜਾਂ ਫਿਰ ਚੈਰੀਟੇਬਲ ਉਦੇਸ਼ਾਂ ਨੂੰ ਅੱਗੇ ਵਧਾਉਣ ਦੇ ਸੰਦਰਭ ਵਿੱਚ ਹੋਣਾ ਚਾਹੀਦਾ ਹੈ। ਜਾਂਚ ਵਿੱਚ ਪਾਇਆ ਗਿਆ ਕਿ ਗੁਰਦੁਆਰੇ ਦੇ ਬੋਰਡਸ ਦੇ ਵਿੱਚ ਕੋਈ ਵੀ ਖਾਲਿਸਤਾਨੀ ਵੱਖਵਾਦੀ ਸੁਨੇਹਾ ਨਹੀਂ ਸੀ। ਇਹ ਸਿੱਖ ਧਰਮ ਦੇ Khalsa ਸਿਧਾਂਤ ਅਤੇ ਰਾਜ ਕਰੇਗਾ Khalsa ਵਰਗੀਆਂ ਪ੍ਰਾਰਥਨਾਵਾਂ ਦੇ ਨਾਲ ਜੁੜੇ ਹੋਏ ਨੇ, ਜੋ ਸਿੱਖਾਂ ਦੀਆਂ ਰੋਜ਼ਾਨਾ ਅਰਦਾਸ ਦਾ ਹਿੱਸਾ ਨੇ। ਚੈਰਿਟੀ ਕਮਿਸ਼ਨ ਨੇ ਮੰਨਿਆ ਕਿ ਖਾਲਿਸਤਾਨੀ ਸ਼ਬਦ ਦੇ ਦੋ ਅਰਥ ਨੇ, ਇੱਕ ਧਾਰਮਿਕ ਅਤੇ ਇੱਕ ਸੱਭਿਆਚਾਰਕ, ਜੋ ਸਿੱਖਾਂ ਦੇ ਖਾਲਸੇ ਦੀ ਸਥਾਪਨਾ ਅਤੇ ਸ਼ੁੱਧ ਧਰਤੀ ਨਾਲ ਸੰਬੰਧਿਤ ਹੈ, ਅਤੇ ਦੂਸਰਾ ਸਿਆਸੀ, ਜੋ ਵੱਖਰੇ ਸਿੱਖ ਰਾਜ ਦੀ ਮੰਗ ਦੇ ਨਾਲ ਜੁੜਿਆ ਹੋਇਆ ਹੈ।
ਸਲੋ ਗੁਰਦੁਆਰੇ ਦੇ ਬੋਰਡ ਦੇ ਵਿੱਚ ਸਿਰਫ Khalistan ਸ਼ਬਦ ਦੀ ਵਰਤੋਂ ਕੀਤੀ ਗਈ ਸੀ, ਨਾ ਕਿ Khalistan ਜ਼ਿੰਦਾਬਾਦ ਜਾਂ ਫਿਰ ਵੱਖਵਾਦ ਨੂੰ ਉਤਸ਼ਾਹਿਤ ਕਰਨ ਵਾਲੇ ਕੋਈ ਸੁਨੇਹੇ। ਇਸ ਲਈ ਕਮਿਸ਼ਨ ਨੇ ਇਸ ਗੁਰਦੁਆਰੇ ਦੇ ਧਾਰਮਿਕ ਉਦੇਸ਼ਾਂ ਨੂੰ ਸਹੀ ਮੰਨਿਆ ਅਤੇ ਕਿਹਾ ਕਿ ਇਸ ਦੇ ਵਿੱਚ ਕੁਝ ਵੀ ਇਤਰਾਜ਼ਯੋਗ ਗੱਲ ਨਹੀਂ ਹੈ। Sikh Federation UK ਦੇ ਮੁੱਖ ਕਾਰਜਕਾਰੀ ਮੈਂਬਰ Dabinderjit Singh ਨੇ ਕਮਿਸ਼ਨ ਨੂੰ ਸਮਝਾਇਆ ਕਿ ਖਾਲਿਸਤਾਨੀ ਸ਼ਬਦ ਦਾ ਅਰਥ ਸ਼ੁੱਧ ਧਰਤੀ ਦਾ ਮਤਲਬ ਹੈ। ਇਹ ਸਿੱਖ ਧਰਮ ਦੀ ਸੋਲਾਂ ਸੌ ਨੜਿਨਵੇਂ ਦੇ ਵਿੱਚ ਸਥਾਪਿਤ ਖਾਲਸੇ ਦੇ ਨਾਲ ਜੁੜਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਇਹ ਸ਼ਬਦ ਸਾਡੀਆਂ ਰੋਜ਼ਾਨਾ ਪ੍ਰਾਰਥਨਾਵਾਂ ਦਾ ਹਿੱਸਾ ਹੈ ਅਤੇ ਇਸ ਨੂੰ ਸਿਆਸੀ ਸੰਦਰਭ ਦੇ ਵਿੱਚ ਗਲਤ ਨਾ ਸਮਝਿਆ ਜਾਵੇ। ਸਿੱਖ ਭਾਈਚਾਰੇ ਅਤੇ ਸੰਗਠਨਾਂ ਨੇ ਚੈਰਿਟੀ ਕਮਿਸ਼ਨ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। Sikh Federation UK ਨੇ ਇਸ ਨੂੰ ਸਿੱਖ ਧਾਰਮਿਕ ਅਤੇ ਸੱਭਿਆਚਾਰਕ ਪਛਾਣ ਦੀ ਜਿੱਤ ਕਰਾਰ ਦਿੱਤਾ ਹੈ। ਉਹਨਾਂ ਨੇ ਇਲਜ਼ਾਮ ਲਗਾਇਆ ਸੀ ਕਿ ਦੋ ਹਜ਼ਾਰ ਉੱਨੀ ਦੀ ਸ਼ਿਕਾਇਤ ਭਾਰਤੀ ਸਰਕਾਰ ਦੇ ਸਮਰਥਨ ਦੇ ਨਾਲ ਸਿਆਸੀ ਉਦੇਸ਼ਾਂ ਦੇ ਲਈ ਕੀਤੀ ਗਈ ਸੀ, ਜਿਸ ਦਾ ਮਕਸਦ ਸਲੋ ਦੇ ਸਿੱਖ ਸੰਸਦ ਮੈਂਬਰ Tanmanjeet Singh Dhesi ਨੂੰ ਨਿਸ਼ਾਨਾ ਬਣਾਉਣਾ ਸੀ। ਗੁਰਦੁਆਰੇ ਦੇ ਸਟਾਫ ਨੇ ਦੱਸਿਆ ਕਿ ਇਹ ਖਾਲਿਸਤਾਨੀ ਬੋਰਡ ਲਗਭਗ ਪੰਜਾਹ ਸਾਲ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਹੋਏ ਨੇ ਤੇ ਹਜ਼ਾਰਾਂ ਸਿੱਖ ਅਤੇ ਗੈਰ ਸਿੱਖ ਸੰਗਤ ਨੇ ਕਦੇ ਵੀ ਇਸ ਦਾ ਵਿਰੋਧ ਨਹੀਂ ਕੀਤਾ। ਇਸ ਮੁੱਦੇ ਨੂੰ ਸਿੱਖ ਭਾਈਚਾਰੇ ਦੀਆਂ ਕਈ ਸੰਸਥਾਵਾਂ, ਜਿਵੇਂ ਕਿ Sikh Federation UK ਨੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਉਠਾਇਆ। ਤਿੰਨ ਸਿੱਖ ਸੰਸਦ ਮੈਂਬਰ Tanmanjeet Singh Dhesi, Preet Kaur Gill ਤੇ Jas Athwal ਨੇ ਵੀ ਕਮਿਸ਼ਨ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਅਤੇ ਇਸ ਮੁੱਦੇ ਨੂੰ ਹੱਲ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਯੂਕੇ ਦੇ ਚੈਰਿਟੀ ਕਾਨੂੰਨ ਦੇ ਮੁਤਾਬਿਕ ਗੁਰਦੁਆਰੇ ਵਰਗੀਆਂ ਧਾਰਮਿਕ ਸੰਸਥਾਵਾਂ ਨੂੰ ਚੈਰੀਟੇਬਲ ਸੰਸਥਾਵਾਂ ਵਜੋਂ ਰਜਿਸਟਰਡ ਕੀਤਾ ਜਾਂਦਾ ਹੈ, ਕਿਉਂਕਿ ਇਹ ਜਨਤਕ ਭਲਾਈ ਦੇ ਲਈ ਕੰਮ ਕਰਦੀਆਂ ਨੇ। ਇਹ ਸੰਸਥਾਵਾਂ ਸਿਆਸੀ ਪ੍ਰਚਾਰ ਕਰ ਸਕਦੀਆਂ ਨੇ, ਪਰ ਸਿਰਫ ਆਪਣੇ ਚੈਰੀਟੇਬਲ ਉਦੇਸ਼ਾਂ ਨੂੰ ਅੱਗੇ ਵਧਾਉਣ ਦੇ ਲਈ। ਕਮਿਸ਼ਨ ਨੇ ਸਪਸ਼ਟ ਕੀਤਾ ਹੈ ਕਿ Slough Gurdwara ਸਾਹਿਬ ਦੇ ਬੋਰਡ ਧਾਰਮਿਕ ਪ੍ਰਗਟਾਵੇ ਦਾ ਹਿੱਸਾ ਨੇ, ਇਹ ਕਿਸੇ ਸਿਆਸੀ ਰਾਜ ਦੀ ਵਕਾਲਤ ਨਹੀਂ ਕਰਦੇ। ਚੈਰਿਟੀ ਕਮਿਸ਼ਨ ਦੇ ਇਸ ਫੈਸਲੇ ਨੇ ਸਲੋ ਗੁਰਦੁਆਰੇ ਤੇ ਲੱਗੇ ਖਾਲਿਸਤਾਨੀ ਬੋਰਡ ਦੇ ਮੁੱਦੇ ਨੂੰ ਸੁਲਝਾ ਦਿੱਤਾ ਹੈ, ਪਰ ਇਹ ਵਿਵਾਦ ਸਿੱਖ ਭਾਈਚਾਰੇ ਅਤੇ ਭਾਰਤੀ ਸਰਕਾਰ ਦੇ ਵਿਚਕਾਰ ਚੱਲ ਰਹੇ ਤਣਾਅ ਦੀ ਇੱਕ ਤਸਵੀਰ ਹੈ। ਸਿੱਖ ਭਾਈਚਾਰੇ ਨੇ ਇਸ ਨੂੰ ਆਪਣੀ ਧਾਰਮਿਕ ਪਛਾਣ ਦੀ ਜਿੱਤ ਕਰਾਰ ਦਿੱਤਾ ਹੈ।